ਲਓ ਜੀ, ਹਰ ਇੱਕ ਔਰਤ ਨੂੰ ਹਰ ਮਹੀਨੇ 1500 ਰੁਪਈਆ ਮਹੀਨਾ ਦੇਣ ਦਾ ਐਲਾਨ ਹੋ ਗਿਆ ਤੇ ਨਾਲ ਹੀ ਭਗਵੰਤ ਮਾਨ ਸਰਕਾਰ ਦੇ ਉੱਪਰ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਗਿਆ। ਪਹਿਲਾਂ ਪੂਰੀ ਜਾਣਕਾਰੀ ਸੁਣ ਲਓ ਕਿ ਐਲਾਨ ਕੀ ਹੋਇਆ। ਐਲਾਨ ਹੋਇਆ ਹੈ ਕਿ 18 ਸਾਲ ਤੋਂ ਲੈ ਕੇ ਤੇ 60 ਸਾਲ ਦੀ ਹਰ ਇੱਕ ਔਰਤ ਨੂੰ 1500 ਰੁਪਈਆ ਹਰ ਮਹੀਨਾ ਹੁਣ ਦਿੱਤਾ ਜਾਇਆ ਕਰੂਗਾ ਔਰ 5 ਲੱਖ ਦੇ ਕਰੀਬ ਔਰਤਾਂ ਨੂੰ ਇਸ ਐਲਾਨ ਦਾ ਲਾਭ ਮਿਲੂਗਾ। ਪਰ ਇਹ ਐਲਾਨ ਕੀਤਾ ਹੈ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹ ਐਲਾਨ ਨਹੀਂ ਕੀਤਾ। ਪੰਜਾਬ ਸਰਕਾਰ ਤਾਂ ਬਜਟ ਇਜਲਾਸ ਕਰ ਰਹੀ ਹੈ। ਅੱਜ ਪੰਜਾਬ ਸਰਕਾਰ ਦੇ ਉੱਪਰ ਇੱਕ ਬਹੁਤ ਵੱਡੀ ਉਮੀਦ ਹੈ ਕਿ ਕੀ ਉਹ 1000 ਰੁਪਈਆ ਔਰਤਾਂ ਨੂੰ ਦੇਣ ਦਾ ਐਲਾਨ ਕਰੇਗੀ? ਜਦੋਂ ਵੋਟਾਂ ਅਜੇ ਪੈਣੀਆਂ ਸੀ ਤਾਂ ਭਗਵੰਤ ਮਾਨ ਦੀ ਪਾਰਟੀ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇਹ ਐਲਾਨ ਕੀਤਾ ਸੀ ਕਿ ਜੇਕਰ ਸਾਡੀ ਸਰਕਾਰ ਆਈ ਤੇ ਆਉਂਦਿਆਂ ਹੀ ਅਸੀਂ 1000 ਰੁਪਈਆ ਹਰ ਇੱਕ ਔਰਤ ਨੂੰ ਮਹੀਨੇ ਦਾ ਦੇਵਾਂਗੇ। ਪਰ ਉਸ ਤੋਂ ਬਾਅਦ ਅਜੇ ਤੱਕ ਚੁੱਪ ਚ ਹੈ, ਚੁਆਨੀ ਨਹੀਂ ਮਿਲੀ। ਹੁਣ ਜਿਹੜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਸਰਕਾਰ ਭਗਵੰਤ ਮਾਨ ਸਰਕਾਰ ਤੋਂ ਕਿੰਨਾ ਟਾਈਮ ਬਾਅਦ ਚ ਬਣੀ ਹੈ ਕਾਂਗਰਸ ਦੀ ਸਰਕਾਰ, ਉਹਨੇ ਤਾਂ ਦੇਣ ਦਾ ਐਲਾਨ ਕਰਤਾ, ਉਹ ਵੀ 1000 ਨਹੀਂ, 1500 ਰੁਪਈਆ ਮਹੀਨਾ। ਤੇ ਇੱਧਰ ਭਗਵੰਤ ਮਾਨ ਸਰਕਾਰ, ਇਹਨੇ ਅਜੇ ਤੱਕ ਐਲਾਨ ਨਹੀਂ ਕੀਤਾ। ਉਧਰ ਦਿੱਲੀ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਨੇ 1000 ਰੁਪਈਆ ਮਹੀਨਾ ਦੇਣ ਦਾ ਐਲਾਨ ਕਰਤਾ ਹਰ ਇੱਕ ਔਰਤ ਨੂੰ, ਪਰ ਭਗਵੰਤ ਮਾਨ ਦੀ ਪੰਜਾਬ ਸਰਕਾਰ ਨੇ ਅਜੇ ਤੱਕ ਨਹੀਂ ਕੀਤਾ। ਔਰ ਹੁਣ ਇਹ ਇੰਤਜ਼ਾਰ ਵੀ ਹੈ ਤੇ ਸਭ ਤੋਂ ਵੱਡਾ ਸਵਾਲ ਵੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਬੋਰਡ ਲਾਏ ਪੰਜਾਬ 'ਚ ਵੀ ਅਸੀਂ ਗੱਲਾਂ ਨਹੀਂ ਕਰਦੇ, ਅਸੀਂ ਕੰਮ ਕਰਦੇ ਹਾਂ। ਉਹ ਕਹਿੰਦੇ ਸਾਡਾ ਕੰਮ ਬੋਲਦਾ ਹੈ। ਪਰ ਹੁਣ ਸਵਾਲ ਤਾਂ ਉੱਠੂਗਾ, ਵਿਰੋਧੀ ਤਾਂ ਬੋਲਣਗੇ ਵੀ ਦੇਖੋ ਕੰਮ ਜਿਹੜੀ ਹਿਮਾਚਲ ਸਰਕਾਰ ਹੈ, ਕਰਕੇ ਤਾਂ ਉਹਨੇ ਦਿਖਾਤਾ, ਸਰਕਾਰ ਤੁਹਾਡੇ ਨਾਲੋਂ ਬਾਅਦ ਚ ਬਣੀ ਹੈ, 1000 ਰੁਪਈਆ ਔਰਤਾਂ ਨੂੰ ਪਹਿਲਾਂ ਦੇਤਾ ਤੇ ਤੁਸੀਂ ਕਹਿੰਦੇ ਹੋ ਕਿ ਸਾਡਾ ਕੰਮ ਬੋਲਦਾ ਹੈ, ਫਿਰ ਤੁਸੀਂ ਪਿੱਛੇ ਕਿਉਂ ਰਹਿ ਗਏ? ਤੇ ਜੇਕਰ ਲਗਭਗ 2.5 ਸਾਲ ਸਰਕਾਰ ਬਣੀ ਨੂੰ ਹੋ ਚੱਲੇ ਨੇ, ਅੱਧਾ ਸਮਾਂ ਭਗਵੰਤ ਮਾਨ ਸਰਕਾਰ ਦਾ ਬੀਤ ਗਿਆ, ਤੇ ਜੇਕਰ ਅਖੀਰਲੇ ਸਾਲ ਜਾ ਕੇ ਹੀ ਦੇਣਾ ਹੈ, ਤਾਂ ਫਿਰ ਇਹੀ ਕੰਮ ਹੀ ਪਹਿਲੀਆਂ ਸਰਕਾਰਾਂ ਕਰਦੀਆਂ ਸੀ। ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਪਾਰਟੀ, ਉਹਨਾਂ ਦੀ ਆਲੋਚਨਾ ਕਰਦੀ ਹੁੰਦੀ ਸੀ ਵੀ ਦੇਖੋ, ਇਹ ਪੂਰੇ 5 ਸਾਲ, 4 ਸਾਲ ਸੁੱਤੇ ਰਹਿੰਦੇ ਨੇ ਔਰ ਫਿਰ ਜਦੋਂ ਅਖੀਰਲੇ ਕੁਝ ਮਹੀਨੇ ਰਹਿ ਜਾਂਦੇ ਨੇ ਤਾਂ ਉਦੋਂ ਇਹ ਆਪਦੇ ਵਾਅਦੇ ਪੂਰੇ ਕਰਨ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਤਾਂ ਮੈਨੂੰ ਲੱਗਦਾ ਹੈ ਭਗਵੰਤ ਮਾਨ ਸਰਕਾਰ ਨੂੰ ਵੱਡੀ ਲੀਡ ਦੇਣ ਦੇ ਵਿੱਚ ਇਹ ਜਿਹੜਾ ਐਲਾਨ ਸੀਗਾ, ਇਹਦਾ ਵੱਡਾ ਰੋਲ ਸੀ, ਕਿਉਂਕਿ ਲੋਕਾਂ ਨੇ ਸੋਚਿਆ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਦੋ ਜਾਂ ਤਿੰਨ ਜਾਂ ਚਾਰ ਔਰਤਾਂ ਸੀ, ਉਹਨਾਂ ਨੂੰ ਐ ਲੱਗਾ ਵੀ ਇੱਕ ਦਾਦੀ ਹੈ, ਇੱਕ ਮਾਂ ਤੇ ਮਾਂ ਦੀਆਂ ਦੋ ਧੀਆਂ, ਚਾਰ, ਤੇ ਮਹੀਨੇ ਦਾ 4000 ਰੁਪਈਆ ਤਾਂ ਆ ਜਾਇਆ ਕਰੂਗਾ, ਇਸ ਕਰਕੇ ਚਲੋ ਯਾਰ ਭਗਵੰਤ ਮਾਨ ਨੂੰ ਵੋਟਾਂ ਪਾ ਦਿਓ। ਹੋਰ ਕੋਈ ਬਹੁਤ ਵੱਡਾ ਇਨਕਲਾਬ ਜਾਂ ਤਬਦੀਲੀ ਦੀ ਉਮੀਦ 'ਚ ਬਹੁਤ ਸਾਰੇ ਲੋਕਾਂ ਨੇ ਨਹੀਂ, ਬਲਕਿ ਇਹ 1000 ਰੁਪਈਆ ਤੇ ਇਹੋ ਜਿਹੇ ਹੋਰ ਐਲਾਨਾਂ ਨੂੰ ਮੁੱਖ ਰੱਖਦਿਆਂ ਲੋਕਾਂ ਨੇ ਵੋਟਾਂ ਪਾਈਆਂ।
ਪਰ ਤੁਸੀਂ ਦੇਖੋ, ਅੱਧਾ ਟਾਈਮ ਬੀਤ ਗਿਆ, ਅੱਜ ਤੱਕ ਭਗਵੰਤ ਮਾਨ ਸਰਕਾਰ ਨੇ 1000 ਰੁਪਈਆ ਦੇਣ ਦਾ ਕੋਈ ਐਲਾਨ ਨਹੀਂ ਕੀਤਾ, ਬਿਆਨ ਵੀ ਨਹੀਂ ਆ ਰਿਹਾ। ਅੱਜ ਹੁਣ ਵੇਖਣਾ ਇਹ ਹੋਊਗਾ ਕਿ ਬਜਟ ਇਜਲਾਸ ਹੋ ਰਿਹਾ ਵਿਧਾਨ ਸਭਾ ਦੇ ਵਿੱਚ। ਪਿਛਲੇ ਕੁਝ ਦਿਨ ਤਾਂ ਤੂੰ ਤੂੰ ਮੈਂ ਮੈਂ ਤੇ ਲਲਕਾਰਿਆਂ 'ਚ ਹੀ ਲੰਘ ਗਏ। ਕੱਲ੍ਹ ਤੁਸੀਂ ਸਾਰਿਆਂ ਨੇ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਭਗਵੰਤ ਮਾਨ ਤੇ ਪ੍ਰਤਾਪ ਸਿੰਘ ਬਾਜਵਾ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਹੋਈ ਹੈ। ਭਗਵੰਤ ਮਾਨ ਜੇਬ 'ਚ ਪਾ ਕੇ ਤਾਲਾ, ਜਿੰਦਰਾ ਚੱਕ ਕੇ ਲੈ ਕੇ ਆਏ ਵਿਧਾਨ ਸਭਾ 'ਚ। ਕਹਿੰਦੇ ਜੀ ਵਿਧਾਨ ਸਭਾ ਨੂੰ ਅੰਦਰੋਂ ਲੌਕ ਕਰ ਦਿਓ, ਔਰ ਉਹ ਜਿੰਦਰਾ ਸਪੀਕਰ ਸਾਹਿਬ ਨੂੰ ਫੜਾਤਾ। ਕਹਿੰਦਾ ਜੀ ਅੰਦਰੋਂ ਲੌਕ ਕਰ ਦਿਓ, ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ, ਇੱਥੇ ਸਾਰਿਆਂ ਨੂੰ ਅੱਜ ਮੇਰੀਆਂ ਬਹਿ ਕੇ ਸੁਣਨੀਆਂ ਪੈਣਗੀਆਂ। ਤੇ ਫਿਰ ਜਿੱਦਾਂ ਉੱਥੇ ਤੂੰ ਤੂੰ ਮੈਂ ਮੈਂ ਹੋਈ ਆ ਕਾਂਗਰਸੀਆਂ 'ਚ ਤੇ ਭਗਵੰਤ ਮਾਨ ਤੇ ਉਹਨਾਂ ਦੇ ਸਾਥੀਆਂ ਵਿਚਾਲੇ, ਉਹ ਸਾਰਿਆਂ ਨੇ ਵੇਖੀ ਆ। ਐਦਾਂ ਤਾਂ ਹੁਣ ਗਲੀ ਦੇ ਜਵਾਕ ਵੀ ਨਹੀਂ ਲੜਦੇ, ਐਦਾਂ ਤਾਂ ਪਿੰਡਾਂ ਦੇ ਵਿੱਚ ਗਲੀਆਂ ਦੀਆਂ ਅਨਪੜ੍ਹ ਔਰਤਾਂ ਵੀ ਪੱਟਾਂ ਤੇ ਥਾਪੀਆਂ ਮਾਰ-ਮਾਰ ਕੇ ਐਦਾਂ ਇੱਕ ਦੂਜੇ ਨੂੰ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿੱਦਾਂ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਕੀਤਾ। ਲੋਕਾਂ ਦੇ ਮੁੱਦਿਆਂ ਤੇ ਗੱਲ ਪਿਛਲੇ 3 ਦਿਨਾਂ ਦੇ ਵਿੱਚ ਲੋਕਾਂ ਨੂੰ ਸੁਣੀ ਨਹੀਂ। ਨਿੱਜੀ ਗੱਲਾਂ, ਨਿੱਜੀ ਬਾਤਾਂ, ਨਿੱਜੀ ਸਾਰਾ ਕੁਝ ਹੋ ਰਿਹਾ। ਤਾਂ ਹੁਣ ਜਿਹੜਾ ਐਲਾਨ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਕੀਤਾ, ਇੱਕ ਤਰ੍ਹਾਂ ਨਾਲ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੇ ਅੱਗੇ ਇੱਕ ਵੱਡੀ ਚੁਣੌਤੀ ਕਹਿ ਸਕਦੇ ਹਾਂ, ਇੱਕ ਵੱਡਾ ਚੈਲੰਜ ਕਹਿ ਸਕਦੇ ਹਾਂ ਕਿ ਜੇਕਰ ਹਿਮਾਚਲ ਦੀ ਸਰਕਾਰ ਕਰ ਸਕਦੀ ਹੈ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ? ਭਗਵੰਤ ਮਾਨ ਜੀ, ਤੁਸੀਂ ਹੁਣ ਤੱਕ 100 ਵੇਰਾਂ ਤੋਂ ਵੱਧ ਵਾਰ ਬਿਆਨ ਦੇ ਦਿੱਤਾ ਵੀ ਸਾਡੇ ਕੋਲ ਪੈਸੇ ਬਹੁਤ ਨੇ, ਖਜ਼ਾਨਾ ਖਾਲੀ ਨਹੀਂਗਾ। ਤੁਹਾਡੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਸਾਹਿਬ ਨੇ 20 ਵਾਰ ਤੋਂ ਵੱਧ ਬਿਆਨ ਦੇ ਦਿੱਤਾ ਵੀ ਖਜ਼ਾਨਾ ਕੋਈ ਖਾਲੀ ਨਹੀਂਗਾ, ਪਹਿਲੇ ਝੂਠ ਮਾਰਦੇ ਸੀ। ਪਰ ਜੇ ਖਜ਼ਾਨਾ ਖਾਲੀ ਨਹੀਂਗਾ, ਫਿਰ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇ ਕਿਉਂ ਨਹੀਂ ਰਹੇ? ਫਿਰ ਤੁਸੀਂ ਉਡੀਕ ਕਾਹਦੀ ਕਰਦੇ ਹੋ? ਕਿਹੜਾ ਮਹੂਰਤ ਕਢਾਉਣਾ ਤੁਸੀਂ? ਫਿਰ ਦੇ ਦਿਓ ਉਹਨਾਂ ਨੂੰ। ਜਦ ਖਜ਼ਾਨਾ ਹੀ ਨਹੀਂ ਖਾਲੀ ਤੇ ਫਿਰ ਤੁਹਾਡੇ ਅੰਦਰ ਚੱਲਦਾ ਕੀ ਪਿਆ? ਹਿਮਾਚਲ ਵਾਲੇ ਦੇ ਸਕਦੇ ਨੇ, ਜੇ ਦਿੱਲੀ ਵਾਲੇ ਦੇ ਸਕਦੇ ਨੇ ਤੇ ਪੰਜਾਬ ਵਾਲੇ ਕਿਉਂ ਨਹੀਂ ਦੇ ਸਕਦੇ? ਅਫਸੋਸ ਦਰ ਅਫਸੋਸ ਕਿ ਐਲਾਨ ਹੁੰਦੇ ਨੇ, ਵੋਟਾਂ ਵੇਲੇ ਹੁੰਦੇ ਨੇ। ਅਫਸੋਸ ਦਰ ਅਫਸੋਸ ਕਿ ਉਹਨਾਂ ਨੇ ਵੀ ਇਹ ਐਲਾਨ ਲੋਕਾਂ ਦੇ ਭਲੇ ਲਈ ਨਹੀਂ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਆ ਗਈਆਂ, ਇਹਨੂੰ ਮੁੱਖ ਰੱਖ ਕੇ ਕੀਤਾ, ਚਾਹੇ ਹਿਮਾਚਲ 'ਚ ਤੇ ਚਾਹੇ ਦਿੱਲੀ 'ਚ। ਜਦੋਂ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਰਹਿ ਗਏ 1.5, 2, 2.5 ਮਹੀਨੇ ਬਾਕੀ, ਤਾਂ ਉਹਨਾਂ ਨੇ ਵੀ ਐਲਾਨ ਉਦੋਂ ਕੀਤਾ। ਅਸਲ ਦੇ ਵਿੱਚ ਇਹ ਸਭ ਵੋਟਾਂ ਲੈਣ ਦੇ, ਭਰਮਾਉਣ ਦੇ ਤਰੀਕੇ ਨੇ ਜਿਹੜੇ ਸਾਡੇ ਲੋਕਾਂ ਨੂੰ ਅੱਜ ਤੱਕ ਸਮਝ ਨਹੀਂ ਆਏ। ਜਿੰਨਾ ਟਾਈਮ ਲੋਕਾਂ ਦੀ ਚੇਤਨਾ, ਜਿੰਨਾ ਟਾਈਮ ਲੋਕਾਂ ਦੀ ਜਾਗਰਤੀ ਨਹੀਂ ਵੱਧਦੀ, ਜਦੋਂ ਤੱਕ ਲੋਕਾਂ ਦੇ ਦਿਮਾਗਾਂ ਦੇ ਵਿੱਚ ਰੌਸ਼ਨ ਦਿਮਾਗ ਦੀ ਬੱਤੀ ਨਹੀਂ ਬਲਦੀ, ਉਦੋਂ ਤੱਕ ਇਹ ਪਾਰਟੀਆਂ ਲੋਕਾਂ ਨੂੰ ਐਦਾਂ ਹੀ ਮੂਰਖ ਬਣਾਉਂਦੀਆਂ ਰਹਿਣਗੀਆਂ, ਜਿਵੇਂ 1952 ਦੇ ਵਿੱਚ ਪਹਿਲੀ ਵਾਰ ਵੋਟਾਂ ਪਈਆਂ ਸੀ, ਉਦੋਂ ਤੋਂ ਲੈ ਕੇ ਤੇ 2024 ਆ ਗਿਆ, ਅੱਜ ਤੱਕ ਪਾਰਟੀਆਂ ਦੇ ਉਹੀ ਨਾਅਰੇ ਨੇ ਜਿਹੜੇ ਪਹਿਲੀਆਂ ਵੋਟਾਂ ਵੇਲੇ 1952 'ਚ ਸੀ। ਗਰੀਬੀ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਮਹਿੰਗਾਈ ਖਤਮ ਕਰਾਂਗੇ। ਇਹੋ ਨਾਅਰੇ ਹੀ 1952 ਦੀਆਂ ਚੋਣਾਂ 'ਚ ਸੀ, ਉਹੀ ਨਾਅਰੇ ਅੱਜ ਨੇ। ਭਾਵ ਇਹ ਗੱਲਾਂ ਹੀ ਅਜੇ ਤੱਕ ਖਤਮ ਨਹੀਂ ਕੀਤੀਆਂ, ਤਾਂ ਕਰਕੇ ਹੀ ਉਹੀ ਨੇ। ਮੰਨ ਲਓ ਜੇਕਰ ਇਹਨਾਂ ਨੇ ਹੁਣ ਤੱਕ ਬੇਰੁਜ਼ਗਾਰੀ, ਗਰੀਬੀ ਖਤਮ ਕੀਤੀ ਹੁੰਦੀ ਤਾਂ ਕੀ ਇਹ ਨਾਅਰਾ ਸ਼ੁਰੂ ਤੋਂ ਹੁਣ ਤੱਕ ਚੱਲਦਾ ਰਹਿੰਦਾ? ਬਿਲਕੁਲ ਨਹੀਂ। ਸੋ ਮਿੱਤਰੋ, ਅੱਜ ਦੀ ਇਹ ਜਿਹੜੀ ਅਨਾਉਂਸਮੈਂਟ ਹੈ ਹਿਮਾਚਲ ਸਰਕਾਰ ਦੀ, ਤੁਹਾਨੂੰ ਕਿੱਦਾਂ ਲੱਗੀ ਹੈ? ਪੰਜਾਬ ਸਰਕਾਰ ਇਹਦੇ ਤੇ ਕਿਉਂ ਨਹੀਂ ਕੁਝ ਬੋਲਦੀ? ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣਾ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ, ਮੇਰੇ ਨਾਲੋਂ ਕਿਤੇ ਵੱਧ ਤੁਹਾਡੀ ਬੁੱਧੀ ਹੈ। ਸੋ ਤੁਹਾਡੇ ਕੀਮਤੀ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।